ਜੀ, ਸਭ ਤੋਂ ਪਹਿਲਾਂ ਸਾਰੇ ਸੱਜਣਾਂ ਦਾ welcome ਹੋ ਗਿਆ ਜੀ ਸਾਡੇ ਚੈਨਲ pigeon Unpluged ਤੇ। ਹੋਰ ਸੱਜਣੋ ਦੋਸਤੋ, ਕੀ ਹਾਲ ਚਾਲ ਆ? ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਮੈਂ ਸੱਜਣਾਂ ਦਾ ਬੜਾ thank you, ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੋ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਔਰ ਇੰਨਾ ਮਤਲਬ ਵਿੱਚ ਇਨਵੋਲਵਮੈਂਟ ਵੀ ਹੋ ਰਹੀ ਆ। ਕੋਈ ਬੰਦੇ ਵਧੀਆ ਸਵਾਲ ਵੀ ਕੋਈ ਵਿੱਚ ਕਰ ਰਿਹਾ ਤੇ ਉਹ ਉਹਦਾ ਆਨਸਰ ਵੀ ਵਿੱਚ ਦੇ ਰਿਹਾ। ਠੀਕ ਹੈ ਜੀ, ਇਸ ਤਰ੍ਹਾਂ ਹੀ ਪਿਆਰ ਪਿਆਰ ਹੋਣਾ ਚਾਹੀਦਾ। ਬਾਜ਼ੀਆਂ ਯਾਰ ਕੀ ਪਤਾ ਕਿਸੇ ਨਾ ਕਿਸੇ ਦੀਆਂ ਲੱਗਣੀਆਂ ਕਿ ਲੱਗਣੀਆਂ ਯਾਰ, ਜੇ ਕਿਸੇ ਦਾ ਜਾਨਵਰ ਬਾਜੇ ਜਾਂ ਕਿਸੇ ਦਾ ਫਾਇਦਾ ਹੋ ਜਾਏ ਤੇ ਕਰਨਾ ਚਾਹੀਦਾ। ਠੀਕ ਹੈ ਜੀ। ਤੇ ਪਿਛਲੀ ਵੀਡੀਓ ਵੀ ਆਪਣੀ ਬਹੁਤ ਵਧੀਆ ਟੌਪਿਕ ਜਿਹੜਾ ਆਪਾਂ ਕਵਰ ਕੀਤਾ ਸੀ, ਬੜੀ ਰਿਸਪੌਂਸ ਦਿੱਤੀ ਸਾਰੇ ਭਰਾਵਾਂ ਨੇ, ਬੜੇ ਜ਼ਿਆਦਾ ਕਮੈਂਟ ਆ ਰਹੇ ਸਾਰੇ ਵੀਰਾਂ ਦੇ। ਤੇ ਬਸ ਉਹ ਗੱਲ ਮੈਂ ਜਿਹੜੀ ਹਰ ਵਾਰੀ ਆਹੁੰਦਾ ਨਾ, ਸਬਸਕ੍ਰਾਈਬ ਵੀ ਮੇਰੇ ਭਰਾ ਕਰੋ ਵੱਧ ਤੋਂ ਵੱਧ ਚੈਨਲ ਨੂੰ। ਜਿੰਨਾ ਤੁਸੀਂ ਸਬਸਕ੍ਰਾਈਬ ਕਰੋਗੇ ਯਾਰ, ਓਨਾ ਹੀ ਆਪਾਂ ਨੂੰ ਹੌਸਲਾ ਮਿਲੂਗਾ, ਆਪਾਂ ਹੋਰ ਵਧੀਆ ਕੰਟੈਂਟ ਤੁਹਾਡੇ ਵਾਸਤੇ ਇਹੋ ਇਹੋ ਜਿਹੇ ਪਰਦੇ ਚੁੱਕਾਂਗੇ ਵੀ ਲੋਕਾਂ ਨੇ ਸੋਚਿਆ ਨਹੀਂ ਹੋਊਗਾ ਵੀ ਕਬੂਤਰਬਾਜ਼ੀ 'ਚ ਵੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਵਾ ਜਾਂ ਇਹੋ ਜਿਹੀ ਖੇਡ ਪਾਣੀ ਹੁੰਦੀ ਆ। ਠੀਕ ਹੈ ਜੀ। ਤੇ ਇਹ ਇਸ ਕਰਕੇ ਸਾਰੇ ਭਰਾ ਵੱਧ ਤੋਂ ਵੱਧ ਕਮੈਂਟ, ਲਾਈਕ ਅਤੇ ਸਬਸਕ੍ਰਾਈਬ ਕਰਿਆ ਕਰੋ ਵੀਡੀਓ। ਠੀਕ ਹੈ ਜੀ। ਬਾਕੀ ਮੇਰੇ ਸੱਜਣੋ, ਦੋਸਤੋ, ਭਰਾਵੋ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਆਉਂਦਾ ਹੁੰਦਾ, ਹੁਣ ਫਿਰ ਵੇਖੋ ਇੰਟਰਵਿਊਆਂ ਦਾ ਮੌਸਮ ਚੱਲਣਾ, ਬੜੀਆਂ ਤੁਸੀਂ ਇੰਟਰਵਿਊਆਂ ਸੁਣਨੀਆਂ, ਬੜਾ ਕੁਛ ਸੁਣਨਾ। ਪਰ ਵੀਰ ਜੀ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਚੀਜ਼ 'ਚ ਪੈਸਾ ਹੋ ਗਿਆ, ਪੈਸੇ ਤੋਂ ਬਗੈਰ ਕੋਈ ਕਿਤੇ ਨੂੰ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ, ਕੋਈ ਕਿਸੇ ਨੂੰ ਖਿਡਾਰੀ ਨਹੀਂ, ਕੋਈ ਕੁਛ ਨਹੀਂ। ਠੀਕ ਹੈ ਜੀ। ਪੈਸਾ ਹੀ ਮੁੱਖ ਹੋ ਗਿਆ ਅੱਜ ਕੱਲ੍ਹ। ਠੀਕ ਹੈ ਜੀ। ਅਤੇ ਇਹ ਕਰਕੇ ਯਾਰ ਆਪਾਂ ਸ਼ੌਂਕ ਉਹ ਉਹ ਕਰੀਏ, ਕੰਮ ਉਹ ਕਰੀਏ ਜਿਹਦੇ ਵਿੱਚ ਸਾਨੂੰ ਬੈਨੀਫਿਟ ਹੋਵੇ। ਠੀਕ ਹੈ ਜੀ। ਅਤੇ ਆਪਾਂ ਤੁਹਾਨੂੰ ਵੱਧ ਤੋਂ ਵੱਧ ਕਬੂਤਰਬਾਜ਼ੀ ਦੀ ਗੇਮ ਜਿੰਨੀ ਤੁਸੀਂ ਮਤਲਬ ਤੁਹਾਡਾ ਵਧੀਆ ਸਿਸਟਮ ਹੋ ਜਾਊਗਾ, ਵਧੀਆ ਗੁਜ਼ਾਰਾ ਹੋ ਜਾਊ ਤੁਹਾਡਾ, ਵਧੀਆ ਉਸਤਾਦਾਂ ਖਿਡਾਰੀਆਂ 'ਚ ਨਾ ਉਹੋ ਜਿਹੇ ਲੈਵਲ 'ਤੇ ਤੁਹਾਨੂੰ ਆਪਾਂ ਖਿਡਾਰੀ ਬਣਾਵਾਂਗੇ। ਠੀਕ ਹੈ ਜੀ। ਅਤੇ ਇਸੇ ਦੇ ਮੁਤੱਲਕ ਅੱਜ ਨਾ ਯਾਰ ਪਿਛਲਾ ਇੱਕ ਵੀਡੀਓ ਜਿਹੜੀ ਆਪਾਂ ਉਹਦੇ ਵਿੱਚ ਕਿਸੇ ਬੰਦੇ ਨੇ ਕਮੈਂਟ ਕੀਤਾ ਹੈ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਸੀਜ਼ਨ ਚੱਲਣ ਡਿਆ ਨਾ, ਹੁਣ ਜਿਸ ਤਰ੍ਹਾਂ ਠੰਡ, ਗਰਮੀ ਤੋਂ ਠੰਡ 'ਚ ਆ ਰਹੇ ਆਪਾਂ, ਅਤੇ ਕਬੂਤਰ ਵੀ ਥੋੜ੍ਹੇ ਡਿਸਟਰਬ ਹੋਏ ਅਤੇ ਕਬੂਤਰ ਸੋਕੜੇ 'ਚ ਬੜੇ ਜਾ ਰਹੇ ਆ, ਖਾਸ ਕਰਕੇ ਬੱਚੇ। ਅਤੇ ਉਹਨਾਂ ਬਾਰੇ ਵੀਡੀਓ ਮੈਂ ਡਿਟੇਲ 'ਚ ਲੈ ਕੇ ਆਇਆ। ਹੋਰ ਵੀ ਦੋ ਤਿੰਨ ਬੰਦਿਆਂ ਸਵਾਲ ਕੀਤੇ, ਉਹਦੇ ਬਾਰੇ ਵੀ ਆਪਾਂ ਸਟੈਪ ਬਾਈ ਸਟੈਪ ਵੀਡੀਓ ਲੈਂਦੇ ਆਵਾਂਗੇ। ਅਤੇ ਇਹ ਆਪਾਂ ਵੀਡੀਓ ਲੈ ਕੇ ਆਏ ਹਾਂ ਕਿ ਕਬੂਤਰ ਜਿਹੜੇ ਸੋਕੜੇ 'ਚ ਆਉਂਦੇ ਆ, ਕਿਉਂ ਸੋਕੜੇ 'ਚ ਆਉਂਦੇ ਆ। ਸਭ ਤੋਂ ਪਹਿਲਾਂ ਦੱਸਾਂਗੇ ਵੀ ਸੋਕੜਾ ਆਉਣ ਦਾ ਕਾਰਨ ਕੀ ਆ। ਨੰਬਰ ਦੋ ਦੱਸਾਂਗੇ ਸੋਕੜੇ ਦੇ ਵਿੱਚੋਂ ਨਿਕਲਣਾ ਕਿਵੇਂ ਆ ਅਤੇ ਕਬੂਤਰਾਂ ਨੂੰ ਫੇਰ ਉਹੋ ਜਿਹੇ ਹਾਲਾਤ ਦੇ ਵਿੱਚ ਕਿਵੇਂ ਲੈ ਕੇ ਆਉਣਾ। ਠੀਕ ਹੈ ਜੀ। ਅਤੇ ਬਣੇ ਰਹੋ ਵੀਡੀਓ ਨਾਲ, ਵੀਡੀਓ ਬੜੀ ਇੰਟਰਸਟਿੰਗ, ਲਾਸਟ ਤੱਕ ਵੀਡੀਓ ਜ਼ਰੂਰ ਵੇਖਿਆ ਕਰੋ ਮੇਰੇ ਵੀ। ਠੀਕ ਹੈ। ਅਤੇ ਚਲੋ ਚੱਲਦੇ ਹਾਂ ਆਪਾਂ ਆਪਣੇ ਟੌਪਿਕ ਵੱਲ ਬਿਨਾਂ ਕਿਸੇ ਬ੍ਰੇਕ ਦੇ, ਬਿਨਾਂ ਕਿਸੇ ਹੋਰ ਕੰਮ ਦੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਵੀ ਸੋਕੜੇ 'ਚ ਜਾਨਵਰ ਆਉਂਦੇ ਕਿਉਂ। ਵੇਖੋ, ਜਿਹੜੇ ਵੀ ਹੁਣ ਵੀਰਾਂ ਨੇ ਜੋੜੇ ਲਾਏ ਆ, ਕੋਈ ਚਾਰ ਚਾਰ ਮਹੀਨਿਆਂ ਦੇ, ਪੰਜ ਪੰਜ ਮਹੀਨਿਆਂ ਦੇ, ਕਈਆਂ ਦੇ ਜੋੜੇ ਲੱਗੇ ਆ, ਜਿਨ੍ਹਾਂ ਦਾ ਸਭ ਤੋਂ ਪਹਿਲਾਂ ਇੰਨਾ ਟਾਈਮ ਜੋੜੇ ਲੱਗੇ ਉਹਨਾਂ ਉਹਨਾਂ ਦੇ ਜੋੜੇ ਅਲੱਗ ਕਰ ਦੇਣੇ ਚਾਹੀਦੇ।
ਕਾਰਨ ਦੱਸੂਗਾ ਸੋਕੜਾ ਆਉਣ ਦੇ ਕਿਵੇਂ, ਕਿਉਂਕਿ ਜਦੋਂ ਬੱਚੇ ਪਾਲਦੇ ਆ ਬਰੀਡਰ ਕਬੂਤਰ ਆਪਣੇ ਨੂੰ, ਤੇ ਉਹ ਵੀ ਯਾਰ ਕਮਜ਼ੋਰ ਹੁੰਦੇ ਆ, ਠੀਕ ਹੈ। ਸਭ ਤੋਂ ਪਹਿਲਾਂ ਕਾਰਨ ਦੱਸੂ, ਫਿਰ ਉਹਦਾ ਇਲਾਜ ਵੀ ਦੱਸੂ। ਕਮਜ਼ੋਰ ਹੁੰਦੇ ਜਦੋਂ ਆਪਣਾ ਵੀ ਢਿੱਡੋਂ ਦਾਣਾ ਕੱਢ ਕੇ ਉਹਨਾਂ ਦੇ ਮੂੰਹ 'ਚ ਪਾਉਂਦੇ ਆ ਨਾ, ਤੇ ਉਹ ਆਪ ਫਿਰ ਭੁੱਖੇ ਰਹਿ ਜਾਂਦੇ, ਤੇ ਉਦੋਂ ਵੀ ਜਦੋਂ ਕਮਜ਼ੋਰੀ ਆਉਂਦੀ, ਵੀਕਨੈਸ ਆਉਂਦੀ, ਫਿਰ ਵੀ ਕਬੂਤਰ ਸੋਕੜੇ 'ਚ ਜਾਂਦਾ, ਠੀਕ ਹੈ ਜੀ। ਨੰਬਰ ਇੱਕ ਕਾਰਨ ਇਹ ਹੋ ਗਿਆ, ਜੋੜੇ ਅਲੱਗ ਕਰੋ ਤੁਸੀਂ ਆਪਣੇ ਜਿਹੜੇ ਬੰਦਿਆਂ ਦੇ ਪੁਰਾਣੇ ਜੋੜੇ ਲੱਗੇ ਆ। ਨੰਬਰ ਦੋ ਕਾਰਨ ਕਬੂਤਰਾਂ ਦੇ ਅੰਦਰ, ਨੰਬਰ ਦੋ ਤੇ ਕਾਰਨ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵਾਂ ਜੀ, ਇਹ ਹੈਗਾ ਵਾ ਡਿਵਰਮਿੰਗ, ਜਾਂ ਕਬੂਤਰਾਂ ਦੇ ਅੰਦਰ ਜਦੋਂ ਕੀੜੇ ਆ ਪੈ ਗਏ ਜ਼ਿਆਦਾ, ਆਪਾਂ ਡਿਵਰਮਿੰਗ ਨਹੀਂ ਕੀਤੀ ਜ਼ਿਆਦਾ ਸਮਾਂ, ਤਾਂ ਵੀ ਕਬੂਤਰ ਆਪਣੀ ਕਮਜ਼ੋਰੀ ਚੱਲ ਜਾਂਦੇ ਆ, ਜ਼ਿਆਦਾ ਵੀਕਨੈਸ 'ਚ ਆ ਜਾਂਦੇ ਆ ਅਤੇ ਫਿਰ ਉਹ ਸੋਕੜੇ ਚੱਲ ਜਾਂਦੇ, ਠੀਕ ਹੈ ਜੀ। ਦੋ ਕਾਰਨ ਤੁਹਾਨੂੰ ਮੈਂ ਦੱਸ ਦਿੱਤੇ ਆ। ਤੀਜਾ ਕਾਰਨ ਵੀਰ ਜੀ ਵੇਖੋ, ਅਗਰ ਕਬੂਤਰ ਆਪਣੇ ਜਦੋਂ ਆਪਾਂ ਦਾਣਾ ਕਬੂਤਰਾਂ ਨੂੰ ਪਾਉਂਦੇ, ਮਿਕਸ ਦਾਣਾ ਪਾਉਂਦੇ ਜਾਂ ਬਰੀਕ ਦਾਣਾ ਪਾਉਂਦੇ, ਬਰੀਕ ਦਾਣਾ ਪਾਉਂਦੇ ਆ, ਅਤੇ ਜਦੋਂ ਉਹ ਕਬੂਤਰ ਨਾ ਡਾਈਜੈਸਟ ਨਹੀਂ ਉਹਨੂੰ ਚੰਗੀ ਤਰ੍ਹਾਂ ਕਰ ਪਾਉਂਦੇ। ਕਿਸੇ ਵੇਲੇ ਕੋਈ ਕੋਈ ਦਾਣਾ ਪੰਜ ਘੰਟੇ 'ਚ ਡਾਈਜੈਸਟ ਹੁੰਦਾ, ਕੋਈ ਛੇ 'ਚ ਹੁੰਦਾ, ਕੋਈ ਅੱਠ 'ਚ ਹੁੰਦਾ। ਜਿਹੜਾ ਬਰੀਕ ਦਾਣਾ ਹੁੰਦਾ ਨਾ, ਜਿਸ ਤਰ੍ਹਾਂ ਸਰ੍ਹੋਂ ਹੋ ਗਈ, ਤਾਰਾ ਮੀਰਾ ਹੋ ਗਿਆ, ਤੋਰੀਆ ਹੋ ਗਿਆ, ਮੰਮਣੀ ਹੋ ਗਈ, ਇਹ ਛੋਟਾ ਬਰੀਕ ਦਾਣਾ ਜਲਦੀ ਡਾਈਜੈਸਟ ਨਹੀਂ ਹੁੰਦਾ। ਅਤੇ ਜਦੋਂ ਕਬੂਤਰ ਇਹ ਕਬੂਤਰ ਦੇ ਅੰਦਰ ਡਾਈਜੈਸਟ ਨਹੀਂ ਹੁੰਦਾ, ਕਬੂਤਰ ਉੱਤੋਂ ਹੋਰ ਦਾਣਾ ਖਾ ਲੈਂਦਾ, ਉਹ ਜਿਹੜਾ ਦਾਣਾ ਹੁੰਦਾ ਨਾ ਅੰਦਰ, ਜਿਹੜਾ ਉਹਦਾ ਇੰਟਰਨਲ ਸਿਸਟਮ ਹੁੰਦਾ, ਜਿਹੜਾ ਉਹਦਾ ਮਿਹਦਾ ਹੁੰਦਾ, ਉਹ ਦਾਣੇ ਨੂੰ ਪਚਾ ਨਹੀਂ ਪਾਉਂਦਾ ਔਰ ਅੰਦਰ ਸਾੜ ਪੈਣ ਦਾ ਸੜਨ ਲੱਗ ਜਾਂਦਾ ਦਾਣਾ ਉਹ, ਅਤੇ ਉਹ ਸੜ ਕੇ ਨਾ ਕਬੂਤਰ ਦੇ ਅੰਦਰ ਇਨਫੈਕਸ਼ਨ ਬਣ ਜਾਂਦੀ। ਇਨਫੈਕਸ਼ਨ ਬਣ ਬਣਨ ਕਰਕੇ ਕਬੂਤਰ ਜਿਹੜਾ ਵਾ ਵਾਇਰਸ ਵਾਲੇ ਬਣਨ ਨੂੰ ਚੱਲ ਜਾਂਦਾ ਅਤੇ ਕਬੂਤਰ ਹਰੀਆਂ ਬਿੱਠਾਂ ਮਾਰਨ ਲੱਗ ਜਾਂਦਾ, ਅਤੇ ਫਿਰ ਕਬੂਤਰ ਦਾਣਾ ਘੱਟ ਖਾਂਦਾ ਅਤੇ ਪਾਣੀ ਦਾ ਖਿੱਚ ਜ਼ਿਆਦਾ ਕਰਦਾ। ਵੇਖੋ ਤੁਸੀਂ ਜਿਹੜੇ ਸੋਕੜੇ 'ਚ ਕਬੂਤਰ ਆਉਣ ਡੇ ਹੋਣਗੇ ਨਾ, ਉਹ ਕਬੂਤਰ ਤੁਹਾਡੇ ਪਾਣੀ ਵਾਲੀ ਡੋਰੀ ਦੇ ਲਾ ਕੇ ਬੈਠੇ ਰਹਿੰਦੇ ਆ, ਪਾਣੀ ਭਰ ਭਰ ਪੋਟਾਂ ਭਰ ਭਰ ਪੋਟਾਂ ਪਾਣੀ ਪੀ ਜਾਂਦੇ, ਠੀਕ ਹੈ। ਇਹ ਕਰਕੇ ਇਹ ਚੀਜ਼ ਦਾ ਵੀ ਰੱਖਿਆ ਕਰੋ ਧਿਆਨ, ਦਾਣੇ ਤੋਂ ਦਾਣੇ ਦੇ ਉੱਤੋਂ ਵੀ ਜਿਹੜੀ ਇਹ ਸੋਕੜੇ ਦੇ ਵਿੱਚ ਕਬੂਤਰ ਆਉਂਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਕਾਰਨ, ਜਦੋਂ ਕਬੂਤਰ ਤੁਹਾਡੇ ਨੂੰ ਬੁਖਾਰ ਹੋ ਗਿਆ ਜਾਂ ਕੋਈ ਠੰਡ ਲੱਗੀ ਜਾਂ ਕੋਈ ਹੋਰ ਵਾਇਰਸ ਆਇਆ, ਉਹਦੇ ਨਾਲ ਵੀ ਕਬੂਤਰ ਕਮਜ਼ੋਰੀ ਚੱਲ ਜਾਂਦਾ ਅਤੇ ਫਿਰ ਕਬੂਤਰ ਨੂੰ ਜਿੰਨੀ ਉਹਦੀ ਹੱਡੀ ਜਿਹੜੀ ਸੇਪਿਆਂ ਥੱਲੋਂ ਨਿਕਲਣੀ ਸ਼ੁਰੂ ਹੋ ਜਾਂਦੀ, ਠੀਕ ਹੈ ਜੀ। ਉਹ ਕਬੂਤਰ ਵੀ ਉਹ ਕਬੂਤਰ ਨੂੰ ਸੋਕੜਾ ਆ ਜਾਂਦਾ, ਉਹ ਉਹ ਵੀ ਸੋਕੜੇ ਦੇ ਵਿੱਚ ਚੱਲ ਜਾਂਦਾ। ਹੁਣ ਵੀਰ ਜੀ ਇਹ ਮੈਂ ਤੁਹਾਨੂੰ ਦੱਸ ਤੇ ਸੋਕੜੇ 'ਚ ਆਉਣ ਦੇ ਕਾਰਨ, ਹੋਰ ਵੀ ਕਈ ਕਾਰਨ ਹੋ ਸਕਦੇ ਆ। ਮਤਲਬ ਮੰਨ ਲਓ ਤੁਹਾਡਾ ਕਬੂਤਰ ਸੋਕੜੇ 'ਚ ਆ ਗਿਆ ਆ ਗਿਆ ਤੇ ਫਿਰ ਇਹ ਤੋਂ ਘਬਰਾਉਣ ਦੀ ਕੋਈ ਗੱਲ ਨਹੀਂ। ਮੈਂ ਵੀ ਜਦੋਂ ਪਹਿਲਾਂ ਪਹਿਲਾਂ ਜਦੋਂ ਨਹੀਂ ਸਾਨੂੰ ਨੌਲੇਜ ਹੁੰਦੀ, ਬੜੇ ਕਬੂਤਰ ਸੋਕੜੇ 'ਚ ਮਰਾਉਂਦਾ ਰਿਹਾ ਮੈਂ ਵੀ। ਬੜੇ ਵਧੀਆ ਵਧੀਆ ਕਬੂਤਰ ਵੀ ਸੋਕੜੇ ਦੇ ਭੇਟ ਚੜ੍ਹ ਜਾਂਦੇ ਆ, ਬੱਚੇ ਵੀ ਚੜ੍ਹ ਜਾਂਦੇ ਆ। ਪਰ ਹੁਣ ਪਰਮਾਤਮਾ ਦੀ ਕਿਰਪਾ ਵਾ, ਮਾੜਾ ਜਿਹਾ ਪਤਾ ਲੱਗੇ ਕਬੂਤਰ ਸੋਕੜੇ 'ਚ ਆ ਰਿਹਾ ਤੇ ਉਹਦਾ ਤੁਰੰਤ ਹੀ ਇਲਾਜ ਕਰ ਲਈਦਾ। ਪਿੱਛੇ ਮੈਂ ਵੀਡੀਓ ਪਾਈਆਂ ਵੀ ਆ, ਜੇ ਕੋਈ ਸੱਜਣ ਵੇਖਣਾ ਚਾਹੁੰਦਾ ਉਹ ਵੀ ਵੇਖਦਾ। ਮੈਂ ਤੁਹਾਨੂੰ ਅੱਜ ਫੇਰ ਦੁਬਾਰਾ ਨਵੇਂ ਸਿਰੋਂ ਇਲਾਜ ਦੱਸ ਦਿੰਦਾ। ਸਭ ਤੋਂ ਪਹਿਲਾਂ ਵੀਰ ਜੀ, ਇਹ ਸੋਕੜਾ ਤੁਹਾਡੇ ਕਬੂਤਰ ਨੂੰ ਆਉਣ ਡਿਆ ਨਾ ਤੁਹਾਡਾ, ਸਭ ਤੋਂ ਪਹਿਲਾਂ ਕਬੂਤਰ ਨੂੰ ਸੈਪਰੇਟ ਕਰੋ, ਦੂਜੇ ਕਬੂਤਰਾਂ ਨੂੰ ਅਲੱਗ ਕਰ ਦਿਓ, ਇੱਕ ਮੈਂ ਗੋਲੀ ਅੱਗੇ ਵੀ ਦੱਸਦਾ ਹੁੰਦਾ ਨਿੱਤ ਆਪਣੇ ਪਿਛਲੀ ਵੀਡੀਓ 'ਚ ਅਕਸਰ, ਤੇ ਮੈਂ ਅੱਜ ਫੇਰ ਦੱਸਦਾ। ਗੋਲੀ ਦਾ ਨਾਂ ਜੀ ਫਲੈਜਲ, ਇੱਕ ਸੀਰਪ ਵੀ ਆਉਂਦਾ, ਇੱਕ ਗੋਲੀ ਵੀ ਆਉਂਦੀ। ਉਹ ਗੋਲੀ ਲੈਣੀ ਆ, ਉਹਦੇ ਛੇ ਹਿੱਸੇ ਕਰ ਲੈਣੇ ਆ। ਛੇ ਹਿੱਸੇ ਕਰਕੇ ਸ਼ਾਮਾਂ ਨੂੰ ਜਦੋਂ ਮਾੜਾ ਮੋਟਾ ਕਬੂਤਰ ਨੇ ਦਾਣਾ ਚੁੱਕਿਆ, ਕਬੂਤਰ ਦੇ ਗਲੇ 'ਚ ਪਾ ਕੇ ਉੱਤੇ ਪਾਣੀ ਦੇ ਕੇ ਕਬੂਤਰ ਨੂੰ ਅਲੱਗ ਰੱਖ ਲਓ। ਸਵੇਰ ਤੱਕ ਹੀ ਵੇਖਿਓ ਤੁਸੀਂ ਵੀ ਕਬੂਤਰ ਨੇ ਹਰੀਆਂ ਵਿੱਠਾਂ ਵੁੱਠਾਂ ਜੋ ਮਾਰ ਦੇਣੀਆਂ, ਦਾਣਾ ਦੂਣਾ ਬਾਹਰ ਕੱਢ ਦੇਣਾ, ਕਬੂਤਰ ਦੀ ਪੋਟ ਐਂ ਸਾਫ਼ ਹੋ ਜਾਣੀ। ਉਸ ਤੋਂ ਬਾਅਦ ਨੰਬਰ ਇੱਕ ਇਲਾਜ ਇਹ ਹੋ ਗਿਆ, ਠੀਕ ਹੈ ਜੀ। ਨੰਬਰ ਦੋ 'ਤੇ ਇਲਾਜ, ਮੰਨ ਲਓ ਹੁਣ ਸਾਰੇ ਕਬੂਤਰਾਂ ਨੂੰ ਪ੍ਰੋਬਲਮ ਆ ਰਹੀ ਜਾਂ ਹੌਲੀ ਹੌਲੀ ਆਵੇ ਨਾ, ਅਸੀਂ ਇਹ ਕਹਿੰਦੇ ਵੀ ਆਵੇ ਨਾ, ਉਸ ਤੋਂ ਪਹਿਲਾਂ ਇਲਾਜ ਕਰ ਲਈਏ। ਅਤੇ ਸੇਮ ਇਹ ਜਿਹੜਾ ਫਲੈਜਲ ਆ, ਇਹਦੇ ਸੀਰਪ ਵੀ ਇੱਕ ਆਉਂਦਾ। ਉਹ ਸੀਰਪ ਤੁਸੀਂ ਕੀ ਕਰਨਾ ਵਾ, ਪਾਣੀ ਲੈਣਾ ਦੋ ਕਿਲੋ, ਉਹਦੇ ਵਿੱਚ ਦੋ ਢੱਕਣ ਉਹ ਸੀਰਪ ਪਾ ਦੇਣੇ, ਠੀਕ ਹੈ ਜੀ। ਅਤੇ ਨਾਲ ਕੈਲਸ਼ੀਅਮ, ਕੋਈ ਵੀ ਕਿਸੇ ਵੀ ਕੰਪਨੀ ਦਾ ਕੈਲਸ਼ੀਅਮ ਕਿਸੇ ਮੈਡੀਕਲ ਸਟੋਰ ਤੋਂ ਲੈ ਲੈਣਾ, ਉਹ ਪਾ ਕੇ ਕੈਲਸ਼ੀਅਮ ਉਹਦੇ ਵਿੱਚ ਚੰਗੀ ਤਰ੍ਹਾਂ ਪਾਣੀ ਨੂੰ ਹਿਲਾ ਕੇ ਜਦੋਂ ਕਬੂਤਰ ਦਾਣੇ ਖਾ ਲੈਂਦੇ ਸ਼ਾਮਾਂ ਨੂੰ, ਉਦੋਂ ਪਾਣੀ ਦੀ ਧਿਆ ਬੜੀ ਬਣਾਉਂਦੇ, ਉਦੋਂ ਕਬੂਤਰਾਂ ਦੇ ਅੱਗੇ ਰੱਖ ਦੇਣਾ, ਠੀਕ ਹੈ ਜੀ। ਅਤੇ ਉਹ ਕੀ ਹੋਊਗਾ, ਕਬੂਤਰ ਜਦੋਂ ਪੀ ਜਾਣਗੇ ਪਾਣੀ ਅਤੇ ਹੌਲੀ ਹੌਲੀ ਜਿਹੜਾ ਉਹਨਾਂ ਦੇ ਵਿੱਚ ਜੇ ਕੋਈ ਮਾੜਾ ਮੋਟਾ ਸੋਕੜੇ 'ਚ ਆਉਣ ਡਿਆ, ਉਹ ਵੀ ਸੈੱਟ ਹੋ ਜਾਊਗਾ, ਉਹ ਵੀ ਸੈੱਟ ਹੋ ਜਾਊਗਾ। ਅਗਲਾ ਵੀ ਕੋਈ ਨਾ ਆਊਗਾ, ਜਿਹੜਾ ਹੋਊ ਉਹਨੂੰ ਪ੍ਰੋਬਲਮ ਹੱਲ ਹੋ ਜਾਊਗੀ, ਠੀਕ ਹੈ ਜੀ। ਅਤੇ ਇੱਕ ਤਾਂ ਇਹ ਤੁਹਾਨੂੰ ਮੈਂ ਇਲਾਜ ਦੱਸਤਾ ਜੀ, ਠੀਕ ਹੈ ਜੀ। ਅਤੇ ਇੱਕ ਹੁੰਦਾ ਵਾ ਸਿਰਕਾ ਸੇਬ ਦਾ, ਉਹ ਵੀ ਕਬੂਤਰਾਂ ਨੂੰ ਤੁਸੀਂ ਜ਼ਿਆਦਾ ਨਹੀਂ ਤਾਂ ਮਹੀਨੇ 'ਚ ਇੱਕ ਵਾਰੀ ਯੂਜ਼ ਪੱਕਾ ਕਰਾਇਆ ਕਰੋ। ਉਹ ਵੀ ਅੰਦਰ ਦੀ ਜਿਹੜੀ ਅੰਦਰੂਨੀ ਗਰਮੀ, ਅੰਦਰ 'ਚੋਂ ਜੋ ਵਾਇਰਸ, ਜੋ ਸੜਨ, ਸਾਰੀ ਕਬੂਤਰ ਦੀ ਬਾਹਰ ਕੱਢ ਦਿੰਦਾ ਅਤੇ ਉਹਦੇ ਨਾਲ ਵੀ ਕਬੂਤਰ ਵਾਇਰਸ ਦੇ ਵਿੱਚ ਨਹੀਂ ਆਉਂਦੇ, ਠੀਕ ਹੈ ਜੀ। ਅਤੇ ਇਹ ਮੈਂ ਤੁਹਾਨੂੰ ਦੱਸ ਦਿੱਤੀ ਆ ਕਬੂਤਰ ਜਿਹੜਾ ਸੋਕੜੇ 'ਚ ਅਤੇ ਜਿਹੜਾ ਸੋਕੜਾ ਹੀ ਬਾਅਦ 'ਚ ਵਾਇਰਸ ਦਾ ਕਾਰਨ ਬਣਦਾ, ਇਹ ਤੋਂ ਹੀ ਅਗਾਂਹ ਸਾਰੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ। ਇਹ ਕਰਕੇ ਕਬੂਤਰ ਨੂੰ ਟਾਈਮ ਨਾਲ ਪਛਾਣ ਲਓ, ਜਿਹੜੇ ਸੋਕੜਾ ਆਉਂਦਾ ਉਹਨੂੰ ਅਲੱਗ ਕਰੋ। ਅਤੇ ਦਿੱਤਾ ਇਸ ਤਰ੍ਹਾਂ ਮੈਂ ਇਲਾਜ ਤੁਹਾਨੂੰ ਦੱਸਤੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਇਹ ਤੁਸੀਂ ਘਰ ਕਰੋ ਅਤੇ ਕਬੂਤਰ ਤੁਹਾਡਾ ਆਰਾਮ ਨਾਲ ਠੀਕ ਹੋ ਜਾਏਗਾ। ਹਾਂ, ਇੱਕ ਹੋਰ ਚੀਜ਼, ਦਾਣਾ। ਦਾਣਾ ਯਾਰ ਸਮਾਂ ਰਹਿ ਕੇ ਬਦਲੀ ਕਰਦੇ ਰਿਹਾ ਕਰੋ। ਔਰ ਜਿਸ ਤਰ੍ਹਾਂ ਕਣਕ ਹੈ ਆਪਣੇ ਸਾਲ ਦੀ ਪਈ ਜਾਂ ਕਿਵੇਂ, ਉਹਨੂੰ ਸਿੱਧੀ ਨਾ ਕਬੂਤਰ ਨੂੰ ਸੁੱਟਿਆ ਕਰੋ। ਕਣਕ ਧੋ ਕੇ ਸੁਕਾ ਕੇ ਚੰਗੀ ਤਰ੍ਹਾਂ, ਕਿਉਂਕਿ ਦਵਾਈਆਂ ਦਾਰੂ ਲੱਗਿਆ ਹੁੰਦੇ, ਉਹਨੂੰ ਉਹ ਕਣਕ ਕਬੂਤਰ ਨੂੰ ਪਾਓ। ਬਾਜਰਾ ਆਉਂਦਾ, ਬਾਜਰਾ ਵੀ ਧੋ ਕੇ ਪਾਓ ਕਬੂਤਰ ਨੂੰ। ਦਾਣਾ ਜਿਸ ਤਰ੍ਹਾਂ ਤੁਸੀਂ ਦਿੰਦੇ ਜੇ, ਥੋੜ੍ਹਾ ਖਿੱਚਵਾਂ ਦਾਣਾ ਪਾਓ। ਜੇ ਤੁਹਾਨੂੰ ਲੱਗਦਾ ਕਬੂਤਰ ਸੋਕੜੇ 'ਚ ਆਉਣ ਡੇ ਜਾਂ ਕਿਵੇਂ, ਖਿੱਚਵਾਂ ਦਾਣਾ ਪਾਓ। ਔਰ ਇੱਕ ਹੋਰ ਬੜੀ ਪ੍ਰੋਬਲਮ ਆਉਂਦੀ ਕਬੂਤਰ ਨੂੰ, ਚਲੋ ਵੀਡੀਓ ਲੰਮੀ ਹੋ ਜਾਣੀ, ਕਬੂਤਰ ਵਿੱਠਾਂ ਨੂੰ ਮੂੰਹ ਮਾਰਦੇ ਆ। ਵਿੱਠਾਂ ਨੂੰ ਮੂੰਹ ਕਬੂਤਰ ਪਤਾ ਕਿਉਂ ਮਾਰਦੇ? ਜਦੋਂ ਕਬੂਤਰ ਥੋੜ੍ਹੇ ਭੁੱਖੇ ਰਹਿੰਦੇ। ਇਹ ਕਰਕੇ ਥੋੜ੍ਹੇ ਜਿਹੇ ਦੋ ਦੋ ਡੇਢ ਡੇਢ ਦੋ ਮੁੱਠਾਂ ਕਬੂਤਰਾਂ ਨੂੰ ਦਾਣੇ ਸਵੇਰੇ ਪਾ ਕੇ ਥੋੜ੍ਹਾ ਜਿਹਾ ਪਾਣੀ ਪਿਆ ਦਿਆ ਕਰੋ। ਕਬੂਤਰਾਂ ਦੀ ਨਾ ਜਿਹੜੀ ਨਿਸ਼ਾ ਹੋ ਜਾਂਦੀ ਆ, ਕਬੂਤਰ ਫਿਰ ਦਾਣੇ ਦਾ ਮੋਹ ਨਹੀਂ ਕਰਦੇ। ਭੁੱਖੇ ਹੋਣ ਫਿਰ ਉਹਨਾਂ, ਕਿਉਂਕਿ ਰਾਤਾਂ ਵੱਡੀਆਂ ਹੋ ਗਈਆਂ, ਆਪਾਂ ਸ਼ਾਮ ਦੁਪਹਿਰੇ ਦਾਣੇ ਪਾ ਦਿੰਦੇ ਹਾਂ ਅਤੇ ਕਿੱਡੀਆਂ ਵੱਡੀਆਂ ਰਾਤਾਂ ਤੇ ਸਵੇਰੇ ਫਿਰ ਕਬੂਤਰ ਨੂੰ ਭੁੱਖ ਲੱਗ ਜਾਂਦੀ। ਇਹ ਕਰਕੇ ਡੇਢ ਡੇਢ ਦੋ ਦੋ ਮੁੱਠਾਂ ਕਬੂਤਰ ਨੂੰ ਦਾਣੇ ਪਾ ਦਿਆ ਕਰੋ, ਪਾਣੀ ਪੀ ਕੇ ਕਬੂਤਰ ਆਰਾਮ ਨਾਲ ਆਰਾਮ ਨਾਲ ਬੈਠੇ ਰਹਿੰਦੇ ਆ। ਨਹੀਂ ਤੇ ਫਿਰ ਵਿੱਠਾਂ ਨੂੰ ਮੂੰਹ ਮਾਰਦੇ, ਉਹ ਵਿੱਠਾਂ ਅੰਦਰ ਜਾ ਕੇ ਸਾੜ ਪਾਉਂਦੀਆਂ, ਇਨਫੈਕਸ਼ਨ ਬਣਾਉਂਦੀਆਂ, ਸੋਕੜੇ ਦਾ ਕਾਰਨ ਬਣਦਾ, ਹਰੀਆਂ ਵਿੱਠਾਂ ਮਾਰੇ, ਪਤਾ ਨਹੀਂ ਕਿੰਨੇ ਕਾਰਨ ਬਣਦੇ ਗਾ, ਠੀਕ ਹੈ ਜੀ। ਅਤੇ ਇੰਨੀ ਵੀਡੀਓ ਆ, ਇੱਦਾਂ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਸਾਰਿਆਂ ਭਰਾਵਾਂ ਕੋਲ ਇਜਾਜ਼ਤ ਲੈਂਦਾ। ਜਲਦੀ ਮਿਲਦੇ ਹਾਂ ਨੈਕਸਟ ਵਧੀਆ ਟੋਪਿਕ ਨਾਲ।
ਤੇ ਵੀਡੀਓ ਨੂੰ ਕਮੈਂਟ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਯਾਰ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਕੋਲ ਇਜਾਜ਼ਤ ਮੰਗਦਾ, ਰੱਬ ਰਾਖਾ।